ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਹੁਸ਼ਿਆਰਪੁਰ ਦਾ Sheesh Mahal ਹੈ, ਜੋ ਕਿ 1911 ਦੇ ਵਿੱਚ ਲਾਲਾ ਹੰਸ ਰਾਜ ਜੈਨ ਵੱਲੋਂ ਤਾਮੀਰ ਕਰਵਾਈ ਗਈ ਸੀ। ਲਗਭਗ 114 ਸਾਲ ਪੁਰਾਣਾ Sheesh Mahal ਹੁਣ ਡਿੱਗਣ ਦੀ ਕਗਾਰ ਤੇ ਹੈ। Sheesh Mahal ਦਾ ਨਾਮ ਨਾਲ ਜਾਣਿਆ ਜਾਂਦਾ ਇਹ ਬਾਜ਼ਾਰ Sheesh Mahal ਬਾਜ਼ਾਰ ਹੈ। ਸਥਾਨਕ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਕਿਸੇ ਵੀ ਪ੍ਰਸ਼ਾਸਨ ਵੱਲੋਂ ਇਸ Sheesh Mahal ਦੀ ਸਾਂਭ ਸੰਭਾਲ ਨਹੀਂ ਕੀਤੀ ਗਈ। ਪੁਰਾਤਨ ਬਿਲਡਿੰਗ ਹੋਣ ਕਾਰਨ ਲੋਕਾਂ ਦਾ ਖਿੱਚ ਦਾ ਕਾਰਨ ਵੀ ਸੀ, ਪਰ ਅੱਜ ਤੱਕ ਇਸ ਦੀ ਸਾਰ ਕਿਸੇ ਨੇ ਨਹੀਂ ਲਈ। ਕਿਸੇ ਸਮੇਂ ਲੰਬੀਆਂ ਲਾਈਨਾਂ ਲਾ ਕੇ ਦੇਖਣ ਨੂੰ ਮਿਲਦਾ ਸੀ। ਹੁਣ ਇਸ ਦੀ ਦੇਖ ਰੇਖ ਨਾ ਹੋਣ ਕਾਰਨ Sheesh Mahal ਹੁਣ ਡਿੱਗਣ ਦੀ ਕਗਾਰ ਤੇ ਹੈ। ਆਓ ਆਪਾਂ ਇੱਥੋਂ ਦੇ ਲੋਕਾਂ ਦੇ ਨਾਲ ਕਰਦੇ ਹਾਂ ਗੱਲਬਾਤ, ਉਹਨਾਂ ਦਾ ਕੀ ਕਹਿਣਾ ਹੈ।
ਹੁਸ਼ਿਆਰਪੁਰ ਦੇ ਵਿੱਚ ਬਹੁਤ ਹੀ ਪੁਰਾਣਾ Sheesh Mahal ਬਾਜ਼ਾਰ ਹੁੰਦਾ ਸੀ। ਜਦੋਂ ਅਸੀਂ ਬਹੁਤ ਛੋਟੇ ਛੋਟੇ ਹੁੰਦੇ ਤਾਂ ਇਹਦੇ ਵਿੱਚ ਇੱਕ 10 ਪੈਸੇ ਦੀ ਪਰਚੀ ਲੱਗਦੀ ਹੁੰਦੀ ਸੀਗੀ ਔਰ ਅੰਦਰ ਜਾ ਕੇ ਇੰਨਾ ਕੁ ਮਤਲਬ ਮਨ ਖੁਸ਼ ਹੁੰਦਾ ਸੀ ਨਾ, ਉਹ ਮਤਲਬ ਦੇਖਣ ਕੇ ਯਕੀਨ ਨਹੀਂ ਹੁੰਦਾ ਸੀ ਇਹ ਮੂਰਤੀਆਂ ਹੱਥ ਨਾਲ ਬਣਾਈਆਂ ਹੋ ਗਈਆਂ। ਔਰ ਬੜੇ ਬੜੇ ਦੂਰੋਂ ਲੋਕੀ NRI ਆਉਂਦੇ ਹੁੰਦੇ ਸੀਗੇ ਕਿ ਹੁਸ਼ਿਆਰਪੁਰ 'ਚ Sheesh Mahal ਬਹੁਤ ਅੱਛਾ ਬਣਿਆ ਹੋਇਆ। ਪਰ ਹੁਣ ਥੋੜ੍ਹਾ ਦੁੱਖ ਹੁੰਦਾ ਆ ਕਿ ਜਦੋਂ ਉਹਦੀਆਂ ਮੂਰਤੀਆਂ ਤੇ ਦੇਖਣ ਜੋਗੇ ਹੈ ਹੀ ਨਹੀਂ, ਨਾ ਰਿਪੇਅਰ ਹੈਗੀ ਆ ਕੋਈ, ਨਾ ਦੇਖ ਰੇਖ ਹੁੰਦੀ ਆ।
114 ਸਾਲ ਪੁਰਾਣਾ, 1911 ਵਿੱਚ ਬਣਾਇਆ ਗਿਆ ਸੀ ਇਹ, ਤੇ ਕੀ ਲੱਗਦਾ ਸਰਕਾਰਾਂ ਇਸ ਵੱਲ ਕਿਉਂ ਧਿਆਨ ਨਹੀਂ ਦੇ ਰਹੀਆਂ?
ਸਰਕਾਰ ਨੂੰ ਇਹ ਧਿਆਨ ਦੇਣਾ ਚਾਹੀਦਾ ਕਿ ਹੁਸ਼ਿਆਰਪੁਰ ਦੇ ਵਿੱਚ ਇਹ ਬਹੁਤ ਪ੍ਰਾਚੀਨ ਹੈਗਾ ਆ, ਮਤਲਬ ਬਹੁਤ ਇਤਿਹਾਸਕ ਜਗ੍ਹਾ ਹੈਗੀ ਦੇਖਣ ਵਾਲੀ। ਔਰ ਤੁਸੀਂ ਦੇਖਦੇ ਹੋ ਕੱਲੀ ਕੱਲੀ ਇੱਕ ਮਤਲਬ ਕਾਰੀਗਰੀ ਦਿਖਾਈ ਹੋਈ ਆ ਉਹਨਾਂ ਨੇ। ਔਰ ਪਿੱਛੇ ਅਸੀਂ ਨਗਰ ਨਿਗਮ ਨੂੰ ਵੀ ਹੋਇਆ ਸੀਗਾ, ਸਭ ਕੁ ਕਹਿੰਦੇ ਸੀ ਕੰਮ Sheesh Mahal ਦੇ ਦੌਰ 'ਤੇ ਹੋਏਗਾ, ਪਰ ਕਾਗਜ਼ਾਂ 'ਚ ਰਹਿ ਗਿਆ, ਕੰਮ ਹੋਏ ਨਹੀਂ।
ਪਰ ਦੇਖਿਆ ਜਾਵੇ ਜਿਹੜੀਆਂ ਇਤਿਹਾਸਿਕ ਚੀਜ਼ਾਂ ਪੁਰਾਣੀਆਂ ਹੈਗੀਆਂ, ਸਾਂਭ ਸੰਭਾਲ ਸਰਕਾਰ ਤਾਂ ਕਹਿ ਰਹੀ ਕਰਾਂਗੇ, ਪਰ ਇਸ ਉੱਤੇ ਕੋਈ ਧਿਆਨ ਨਹੀਂ ਦਿੱਤਾ ਗਿਆ, ਡਿੱਗਣ ਦੀ ਕਗਾਰ ਤੇ ਆ ਗਈ ਹੈ।
ਪਰ ਸਰਕਾਰ ਨੂੰ ਵੀ ਚਾਹੀਦਾ ਨਾ, ਮਤਲਬ ਦੇਖੋ, ਮਤਲਬ ਪਿੱਪਲ ਲੱਗੇ ਹੋਏ ਆ, ਇਹਦੀ ਕੋਈ ਸਫਾਈ ਨਹੀਂ, ਕੋਈ ਧਿਆਨ ਨਹੀਂ, ਉਹ ਬਿਲਕੁਲ ਕਾਗਜ਼ਾਂ ਵਿੱਚ ਹੀ ਆ ਜੋ ਹੈਗਾ ਆ।
ਹੁਣ ਡਿੱਗਣ ਦਾ ਇਹ ਲੱਗ ਰਿਹਾ ਕਿਸ ਵੇਲੇ ਵੀ ਇਹ ਇਮਾਰਤ ਡਿੱਗ ਸਕਦੀ ਆਲੇ ਦੁਆਲੇ ਜਿਹੜੇ।
ਇਹਦੀ ਜਲਦ ਤੋਂ ਜਲਦ ਦੇਖ ਰੇਖ ਕੀਤੀ ਜਾਵੇ ਔਰ ਇਹਨੂੰ ਹੋ ਸਕਦਾ ਤੇ ਰਿਪੇਅਰ ਹੋਵੇ ਤੇ ਇੱਕ ਆਉਣ ਵਾਲੇ ਟਾਈਮ 'ਚ ਲੋਕੀ ਫਿਰ Sheesh Mahal ਬਾਜ਼ਾਰ ਦੇਖਣ ਆਉਣ।
ਭਾਜੀ ਆਪਣਾ?
ਸਰ, ਮੇਰਾ ਨਾਮ ਭਾਵੇਸ਼ ਧਵਨ ਹੈ ਜੀ।
ਅੱਜ ਤੁਸੀਂ ਖੜੇ ਹੋ Sheesh Mahal ਬਾਜ਼ਾਰ, ਜਿਹਨੂੰ Sheesh Mahal ਜੋ ਇੱਥੇ ਬਿਲਡਿੰਗ ਉਹਦੇ ਨਾਂ ਨਾਲ ਜਾਣਿਆ ਜਾਂਦਾ, ਬਹੁਤ ਪੁਰਾਣੀ ਹੈ। ਕਿੱਦਾਂ ਦੇ ਹਾਲਾਤ ਨੇ ਇੱਥੇ?
ਸਰ, ਸਭ ਤੋਂ ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ ਦੀਵਾਲੀ ਦੀ ਤੇ ਨਵੇਂ ਸਾਲ ਦੀ ਸ਼ੁਭ ਕਾਮਨਾਵਾਂ, ਹਾਰਦਿਕ ਵਧਾਈਆਂ ਜੀ। ਰਹੀ ਗੱਲ Sheesh Mahal ਦੀ, ਹੁਸ਼ਿਆਰਪੁਰ ਇੱਕ ਬਹੁਤ ਇਤਿਹਾਸਿਕ ਸ਼ਹਿਰ ਹੈ। ਇਹਦਾ ਇਤਿਹਾਸ Sheesh Mahal ਨਾਲ ਵੀ ਜੁੜਿਆ ਹੈ। ਇੱਥੇ ਇੱਕ ਰਾਜਾ ਜੀ ਦਾ ਦਰਬਾਰ ਹੁੰਦਾ ਸੀ, ਉਹਨਾਂ ਨੇ ਇੱਕ ਸ਼ੀਸ਼ਿਆਂ ਦਾ ਮਹਿਲ ਬਣਾਇਆ ਸੀ, ਉਹਦਾ ਨਾਮ ਹੈ Sheesh Mahal. ਇੱਕ ਪਟਿਆਲੇ 'ਚ ਹੈ, ਇੱਕ ਇੱਥੇ ਹੈ। ਹੋਰ ਵੀ ਕਹਿੰਦੇ ਇੱਕ ਅੱਧਾ ਹੋਏਗਾ ਦੇਸ਼ ਦੇ ਵਿੱਚ, ਉਹ I don't know ਕਿੱਥੇ ਹੋਏਗਾ। ਪਰ ਇਸ ਚੀਜ਼ ਨੂੰ ਤੁਸੀਂ ਆਪ ਵੀ ਦੇਖ ਸਕਦੇ ਹੋ, ਇਸ ਮੂਰਤੀਆਂ ਨੂੰ ਦੇਖ ਸਕਦੇ ਹੋ। ਇਹ ਲੱਕੜ ਦੀਆਂ ਵੀ ਮੂਰਤੀਆਂ ਬਣੀਆਂ ਹੋਈਆਂ ਸਰ, ਪੱਥਰ ਦੀਆਂ ਵੀ ਮੂਰਤੀਆਂ ਬਣੀਆਂ ਹੋਈਆਂ। ਅੰਦਰ ਬਹੁਤ ਬਹੁਤ ਹੀ ਪੁਰਾਤਨ ਔਰ ਕਾਰੀਗਰੀ ਵਾਲਾ ਕੰਮ ਹੋਇਆ ਹੋਇਆ।
ਇਹਨੂੰ ਦੇਖਣ ਲਈ ਬਹੁਤ ਦੂਰ ਦੂਰ ਤੋਂ ਲੋਕ ਆਉਂਦੇ। ਸਾਡੇ ਸ਼ਹਿਰ ਦੇ ਵਿੱਚ ਕਈ ਨੇਤਾ ਹੋਏ, ਬਹੁਤ ਉੱਚੀਆਂ ਉੱਚੀਆਂ ਅਹੁਦਿਆਂ ਤੇ ਹੋਏ, ਪਰ ਇਹਦਾ ਕਿਸੇ ਨੇ ਕੁਝ ਵੀ ਨਹੀਂ ਕੀਤਾ। ਸਾਰੇ ਸ਼ਹਿਰ 'ਚ ਤੁਸੀਂ ਦੇਖਿਆ ਹੋਵੇ, ਹਿਸਟੋਰੀਕਲ ਪਲੇਸ ਦੇ ਬੋਰਡ ਲੱਗੇ ਹੋਏ, Sheesh Mahal ਬਾਜ਼ਾਰ, Sheesh Mahal ਹਿਸਟੋਰੀਕਲ ਪਲੇਸ, ਪਰ ਬਹੁਤ ਦੂਰੋਂ ਦੂਰੋਂ ਜਨਤਾ ਆਉਂਦੀ ਇਹਨੂੰ ਦੇਖਣ ਵਾਸਤੇ। ਇੱਥੇ ਜੈਨ ਮੰਦਿਰ ਵੀ ਹੈ, ਉਧਰ ਲਈ ਵੀ ਬਹੁਤ ਲੋਕ ਆਉਂਦੇ, ਪਰ ਇਹਨੂੰ ਕੋਈ ਵੀ ਨਹੀਂ ਦੇਖਦਾ।
ਪਰ ਕੀ ਲੱਗਦਾ ਕਿਸ ਕਰਕੇ ਇਹਦੀ ਜੋ ਦੇਖਭਾਲ ਨਹੀਂ ਹੋਈ, ਸਰਕਾਰ ਵੀ ਇਸ ਵੱਲ ਧਿਆਨ ਨਹੀਂ ਦੇ ਰਹੀ?
ਸਰ, ਇਸ ਤਰ੍ਹਾਂ ਇਹਦੇ ਲਈ ਕਈ ਵਾਰ ਇੱਥੇ ਕਈ ਤੁਹਾਡੇ ਵਰਗੇ ਕਈ ਪੱਤਰਕਾਰ ਭਾਈਚਾਰਾ ਲੋਕ ਆਉਂਦੇ ਨੇ, ਉਹ ਦੇਖਦੇ ਨੇ, ਵੀਡੀਓਜ਼ ਬਣਾਉਂਦੇ ਨੇ, ਸੋਸ਼ਲ ਮੀਡੀਆ ਤੇ ਅਪਡੇਟ ਹੁੰਦੀਆਂ ਸਾਰੀਆਂ ਵੀਡੀਓਜ਼, ਪਰ ਇਹਦੇ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਹੈ। ਅਸੀਂ ਵੀ ਕਈ ਵਾਰ ਗੁਹਾਰ ਲਗਾਈ ਹੈ ਗੌਰਮੈਂਟ ਨੂੰ, ਸਰਕਾਰ ਨੂੰ, ਕਿ ਇਹਦੇ ਵੱਲ ਵੀ ਧਿਆਨ ਦਿੱਤਾ ਜਾਵੇ, ਕਿਉਂਕਿ ਕਈ ਮੂਰਤੀਆਂ ਉੱਪਰੋਂ ਡਿੱਗ ਡਿੱਗ ਕੇ ਨੀਚੇ ਗਿਰ ਰਹੀਆਂ, ਉਹ ਗਿਰ ਰਹੀਆਂ, ਟੁੱਟ ਰਹੀਆਂ, ਕੁਝ ਲੋਕਾਂ ਦਾ ਨੁਕਸਾਨ ਹੁੰਦਾ। ਪਲੱਸ ਜਿਹੜੀਆਂ ਮੂਰਤੀਆਂ ਕੋਈ ਬਹੁਤ ਪਿਆਰੀਆਂ ਬਣੀਆਂ, ਲੱਕੜ ਦੀਆਂ ਵੀ ਬਹੁਤ ਮੂਰਤੀਆਂ ਬਣੀਆਂ ਹੋਈਆਂ, ਉੱਪਰ ਮੋਰ ਆ ਬਣੇ ਹੋਏ, ਸ਼ੀਸ਼ਿਆਂ ਦਾ ਵਰਕ ਹੋਇਆ ਹੋਇਆ, ਰਾਜਾ ਜੀ ਦਾ ਦਰਬਾਰ ਹੈ, ਬਹੁਤ ਅੱਛੀ ਅੱਛੀ ਕਾਰੀਗਰੀ। ਅਸੀਂ ਛੋਟੇ ਹੁੰਦੇ ਸੀ ਤੇ ਓਪਨ ਹੁੰਦਾ ਸੀ ਉਦੋਂ 2 ਰੁਪਏ ਟਿਕਟ ਹੁੰਦੀ ਸੀ, ਅਸੀਂ ਦੇਖਣ ਜਾਈਦਾ ਸੀ।
ਤੇ ਇਹ ਕੀ ਲੱਗਦਾ ਕਿਸੇ ਟਾਈਮ ਤੇ ਇੱਥੇ ਲਾਈਨ ਲੱਗੀ ਹੁੰਦੀ ਸੀ ਲੋਕਾਂ ਦੀ ਦੇਖਣ ਲਈ, ਬਾਹਰੋਂ ਦੂਰੋਂ ਦਰਾਜੋਂ, ਇਕੱਲੇ ਭਾਰਤ ਤੋਂ ਨਹੀਂ ਵਿਦੇਸ਼ਾਂ ਤੋਂ ਵੀ ਲੋਕ ਦੇਖਣ ਆਉਂਦੇ ਹੁੰਦੇ ਸੀ, ਹੁਣ ਕੋਈ ਨਹੀਂ ਇਸ ਨੂੰ ਦੇਖ ਰਿਹਾ।
ਬਿਲਕੁਲ ਜੀ, ਬਿਲਕੁਲ। ਵਿਦੇਸ਼ਾਂ ਤੋਂ ਵੀ ਆਉਂਦੇ। ਹੁਣ ਇਸ ਟਾਈਮ ਸਰ ਤੁਹਾਡੇ ਸਾਹਮਣੇ ਤਾਲਾ ਲੱਗਾ ਹੋਇਆ ਜੀ, ਬਿਲਕੁਲ ਬੰਦ ਹੋਇਆ ਹੋਇਆ ਆ। ਦੇਖ ਲਓ, ਬਿਲਡਿੰਗ ਅੱਗੇ ਨੂੰ ਝੁੱਕ ਚੁੱਕੀ ਹੈ। ਇਹ ਵੀ ਨਹੀਂ ਪਤਾ ਕਿ ਕਦੋਂ ਹਨੇਰੀ ਆਵੇ, ਤੂਫਾਨ ਆਵੇ ਤੇ ਬਿਲਡਿੰਗ ਨੀਚੇ ਧਵਸਤ ਹੋ ਜਾਵੇ।
ਪਿੱਛੇ ਜੇ ਬਰਸਾਤਾਂ ਦੇ ਮੌਸਮ 'ਚ ਵੀ ਇਹ ਪ੍ਰੋਬਲਮ ਆਈ ਸੀਗੀ ਕਿ ਇਹ ਡਿੱਗਣ ਦੀ ਕਗਾਰ ਹੋ ਗਈ ਸੀ।
ਸਰ, ਬਰਸਾਤਾਂ ਦੇ ਦਿਨਾਂ ਦੇ ਵਿੱਚ ਇਹ ਪ੍ਰੋਬਲਮ ਇੰਨੀ ਜ਼ਿਆਦਾ ਵੱਧ ਚੁੱਕੀ ਸੀ ਕਿ ਦੋ ਕੁ ਮੂਰਤੀਆਂ ਉੱਪਰੋਂ ਡਿਸਟਰੋਏ ਹੋ ਕੇ ਨੀਚੇ ਗਿਰੀਆਂ। ਉਸ ਤੋਂ ਬਾਅਦ ਇਹਦੇ ਇੱਧਰ ਵਾਲੀ ਸਾਈਡ ਤੁਸੀਂ ਦੇਖ ਸਕਦੇ ਆ, ਸਾਰਾ ਬੋਹੜ ਉੱਗਿਆ ਹੋਇਆ, ਉਹ ਸਾਰੀਆਂ ਤਰੇੜਾਂ ਆਈਆਂ ਹੋਈਆਂ। ਮਤਲਬ ਜਿੰਨਾ ਜ਼ਿਆਦਾ ਨੁਕਸਾਨ ਇਸ ਚੀਜ਼ ਦਾ ਹੋ ਰਿਹਾ, ਇਹਨੂੰ ਸੰਭਾਲ ਕੋਈ ਨਹੀਂ ਰਿਹਾ।
ਇਹ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ ਕੀ?
ਮੰਗ ਸਰ ਪ੍ਰਸ਼ਾਸਨ ਤੇ ਸਰਕਾਰ ਤੋਂ ਇਹੀ ਮੰਗ ਹੈ ਜੀ, ਇਸ ਧਰੋਹਰ ਨੂੰ ਬਚਾ ਲਿਆ ਜਾਵੇ, ਜਲਦੀ ਤੋਂ ਜਲਦੀ ਬਚਾਇਆ ਜਾਵੇ ਤੇ ਪਹਿਲ ਦੇ ਆਧਾਰ ਤੇ ਇਹਦਾ ਸਾਰਾ ਮੁਕੰਮਲ ਕੰਮ ਕੀਤਾ ਜਾਵੇ ਤੇ ਦੁਬਾਰਾ Sheesh Mahal ਨੂੰ Sheesh Mahal ਬਣਾਇਆ ਜਾਵੇ।